ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਵਾਲੀ ਵੀਡੀਓ ਬਹੁਤ ਵਧੀਆ ਵੀਡੀਓ ਆ, ਤੁਸੀਂ ਦੇਖਿਓ ਐਂਡ ਤੱਕ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਚੱਲੇ ਆਂ ਤਲਵੰਡੀ ਸਾਬੋ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਵਿਸਾਖੀ ਦਾ ਦਿਹਾੜਾ ਆਈ ਜਾਂਦਾ ਤੇ ਵਿਸਾਖੀ ਤੇ ਆਪਣਾ ਸਾਰਾ ਪਿੰਡ ਰਲ ਮਿਲ ਕੇ ਲੰਗਰ ਲਾਉਂਦਾ ਹੁੰਦਾ, ਲੰਗਰ ਦੀ ਸੇਵਾ ਕਰਦਾ ਉੱਥੇ। ਤੇ ਅੱਜ ਉਹਦੇ ਲਈ ਉਹਦੇ ਤਿਆਰੀ ਕਰਨ ਵਾਸਤੇ, ਲੰਗਰ ਦੀ ਤਿਆਰੀ ਕਰਨ ਵਾਸਤੇ, ਥਾਂ ਥੂੰ ਸਾਫ਼ ਕਰਨ ਵਾਸਤੇ ਅੱਜ ਸਾਰੀ ਸੰਗਤ ਜਾਂਦੀ ਹੈ। ਤੇ ਐਂਡ ਤੱਕ ਬਣੇ ਰਹੋ, ਦੇਖਿਓ ਕੌਣ ਕੌਣ ਜਾਂਦਾ, ਕਿੰਨੇ ਕੁ ਕਿੰਨੀ ਕੁ ਸੰਗਤ ਹੈ ਤੇ ਕਿੰਨੇ ਕੁ ਮੁੰਡੇ ਨੇ। ਤੁਹਾਨੂੰ ਸਾਰਾ ਉੱਥੇ ਚੈੱਕ ਕਰਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਵੀ ਕਿੱਥੇ ਆਪਣੇ ਪਿੰਡ ਦਾ ਲੰਗਰ ਲੱਗਦਾ, ਤਾਂ ਤੁਸੀਂ ਵੀ ਜ਼ਰੂਰ ਪਹੁੰਚਿਓ ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਤੇ ਇੱਧਰ ਸੇਵਾਦਾਰ ਫਿਰਦੇ ਨੇ। ਤੇ ਅੱਜ ਤਲਵੰਡੀ ਜਾਣਾਗਾ, ਤਲਵੰਡੀ ਸਾਬੋ ਗੁਰੂ ਕੀ ਕਾਸ਼ੀ। ਤੇ ਤੁਹਾਨੂੰ ਦਿਖਾਉਣੇ ਆ ਵੀ ਕਾਹ ਤੇ ਜਾਣਾ ਤੇ ਕਿੰਨੇ ਕੁ ਸੇਵਾਦਾਰ ਨੇ। ਆ ਦੇਖੋ ਤੁਸੀਂ, ਤਿਆਰੀ ਕਰੀ ਜਾਂਦੇ ਨੇ, ਇੱਧਰ ਦੀ ਚੱਲੀ ਖੜਦਾ। ਸੇਵਾਦਾਰ ਤਿਆਰੀ ਕਰੀ ਜਾਂਦੇ ਨੇ ਤੇ ਆਹ ਦੇਖੋ ਤੁਸੀਂ, ਗੱਡੀ ਤਿਆਰ ਹੈ, ਸੰਗਤ ਵੀ ਤਿਆਰ ਹੈ ਤੇ ਹੁਣ ਪੂਰੀ ਤਿਆਰੀ ਹੈ ਬਸ ਜਾਣ ਦੀ। ਸਤਿ ਸ੍ਰੀ ਅਕਾਲ ਜੀ। ਹੈ ਜੀ, ਕਿਹਨੂੰ? ਹਾਂ, ਲਓ ਜੀ, ਧਰ ਲਈਆਂ ਕਹੀਆਂ ਤੇ ਪੂਰੀ ਹੈ ਤਿਆਰੀ ਹੁਣ। ਚੱਲੋ ਭਰਾਵਾ। ਸੇਵਾਦਾਰਾਂ ਨੇ ਇਹਦਾ ਰੌਲਾ ਪਾ ਰੱਖਿਆ। ਲਓ ਜੀ, ਸੇਵਾਦਾਰ ਬਹਿ ਗਏ।
ਅਸੀਂ ਨਾਲੇ ਪੁਲ ਨੂੰ ਚੱਲਾਂਗੇ।
ਉਹ ਯਾਦ ਰੱਖੀ ਨਾ, ਦੋ ਮਿੰਟਾਂ ਦੋ
ਹੁਕਮਾਂ ਟੱਪ ਕੇ ਜਦੋਂ ਆਏ ਨਹੀਂ ਮੁੜਦੇ ਸੜਕ ਤੇ।
ਇਹਦਾ ਉਹ ਬੱਚਾ ਇੱਧਰ ਭੱਜ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖ ਲਾ, ਆ ਦੇਖ ਲਾ, ਦੇਖ ਲਾ।
ਪਹਿਲੀ ਮੱਥਾ ਟੇਕ ਆਈਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਮੁੰਡੇ ਹੁਣ ਪੀਣ ਲੱਗ ਗਏ ਪਾਣੀ ਤੇ ਜਾਂਦੇ ਜਾਂਦੇ ਨੂੰ ਲੱਗ ਗਈ ਤੇ ਕਹਿੰਦੇ ਪਾਣੀ ਪੀਣਾ, ਤੇ ਹੁਣ ਪਾਣੀ ਪੀ ਜਾਂਦੇ ਆ ਤੇ ਇਹ ਤੋਂ ਬਾਅਦ ਫੇਰ ਚਾਲੇ ਪਾਵਾਂਗੇ ਤੇ ਫਿਰ ਉੱਥੇ ਜਾ ਕੇ ਤੁਹਾਨੂੰ ਫੇਰ ਦਿਖਾਵਾਂਗੇ। ਤੇ ਬਣੇ ਰਹੋ ਐਂਡ ਤੱਕ ਤੇ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ।
ਰੋਡ ਦਾ ਬਣਾ ਦੋ
ਪਹੁੰਚ ਗਏ ਮੱਲੋ।
ਚਲੋ ਬਈ ਸੰਗਤੋਂ,
ਉਧਰ ਹੀ ਲੈ ਚੱਲਣਾ ਢੋਲ ਦਾ, ਉਧਰ ਚੱਲਾਂਗੇ ਯਾਰ, ਉੱਥੇ ਲੈ ਚੱਲ,
ਉਧਰ ਹੀ ਚਲੋਗਾ, ਉਧਰ ਹੀ ਲੈ ਚਲੋ, ਉਧਰ ਹੀ ਚੱਲੋ, ਉਧਰ ਹੀ ਚੱਲੋ।
ਉੱਥੇ ਲੰਗਰ ਚ ਢੋਲ ਸੁੱਖਾ ਹੈ।
ਉਹ ਮੱਲੋ ਉਤਰੋ ਨਾ, ਹਜੇ ਕੋਈ ਬਾਈ ਤਾਂ ਹੀ ਨਹੀਂ।
ਹੋਰ
ਅੱਗੇ ਉਤਰੋਗੇ ਹੁਣ?
ਉਹਦਾ ਤੁਹਾਡੇ ਕੋਲੇ ਟੈਂਡਰ ਚਾਹ ਪਾਣੀ ਵਾਲਾ ਤਾਂ। ਬਹਿ ਜਾ, ਬਹਿ ਜਾ।
ਲਓ ਜੀ ਪਹੁੰਚ ਗਏ।
ਹੋਰ ਹੋਰ
ਬਸ ਬਾਹਲੇ ਦੂਰ ਨਾ ਚੱਕਣਾ ਪੈਣਾ ਆਪਾਂ ਨੂੰ ਦੁੱਧ ਵਾਲਾ ਕੇ।
ਹੋਰ ਇੱਥੋਂ ਚੱਕ ਕੇ ਲੈ ਜਾਣਾ ਬੋਟਲ, ਕੀ ਫਾਇਦਾ ਜਾਣਾ ਪਰ ਉਧਰ ਹੀ ਹੈ ਨਹੀਂ।
ਆਪੀ ਚੱਕ ਕੇ ਲੈ ਜਾਣਗੇ।
ਦਸ ਪੰਦਰਾਂ ਕਿਲੋ ਦੁੱਧ ਤਾਂ ਹੋਊਗਾ ਨਾ ਓਏ।
ਹੋਰ ਦਸ ਕਿਲੋ ਬੱਕਰੀ ਦਾ ਬਰਾਬਰ ਹੀ
ਇੱਥੇ ਕੀ ਤੇਰਾਂ ਦੀ ਹੈ ਕਿ ਚੌਦਾਂ ਦੀ ਹੈ? ਤੇਰਾਂ ਦੀ ਹੈ ਓਏ, ਤੇਰਾਂ ਦੀ ਹੈ।
ਫੋਨ ਚ ਚੌਦਾਂ ਦਿਖਾਈ ਜਾਂਦਾ ਯਾਰ।
ਫੋਨ ਤਾਂ ਗਲਤ ਹੈ ਤੇਰਾ। ਇਹਨੂੰ ਦੇ ਦੇ।
ਲੰਗਰ
ਹਾਂ ਲਵੀ ਤਾਂ ਹੈਗਾ ਉਰੇ।
ਜਾਇਆ ਘਰੇ ਬਈ, ਪੁੱਛ ਲਿਆ ਕਰੋ। ਡੈਡੀ ਡੈਡੀ ਹਾਂ ਉਹ ਵੀ ਆ ਘਰੇ, ਮੈਂ ਤਾਂ ਨਹੀਂ ਦੇ ਆ ਫੜਾਇਆ, ਫਿਰ ਤੇਰੀ ਮਰਜ਼ੀ ਆ, ਮੈਂ ਤਾਂ ਤੈਨੂੰ ਕਹਿੰਦਾ ਜੇ ਮਰਜ਼ੀ ਕਰ ਲੈ, ਕੋਈ ਦਿੱਕਤ ਨਹੀਂ।
ਹੈ। ਅੱਛਾ ਠੀਕ ਆ, ਹੁਣ ਸਮਝਿਆ ਵੀ ਕਿੱਧਰ ਦੀ ਆ ਗਏ ਆਪਾਂ।
ਆ ਗਿਆ ਹੁਣ। ਕੋਈ ਨਹੀਂ, ਕੋਈ ਨਹੀਂ, ਕਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਹੋਰ ਆ ਲੱਗ ਬਾਈ ਵੀ ਸਫਾਈਆਂ ਕਰਨ।
ਬਸ ਇੱਥੇ ਹੀ।
ਇੱਧਰ ਆ ਦੇਖੋ ਸੇਵਾ ਦਾ ਸਾਰੇ ਲੱਗੇ ਪਏ। ਇੱਧਰ ਵੀ ਸੇ ਓਏ ਉਹ ਕਰਤਾ ਹੀ ਟੇਡਾ, ਕਰਤਾ ਸੀ ਟੇਡਾ।
ਬਸ ਠੀਕ ਹੈ।
ਲੈ ਵੀ ਉੱਤਰ ਜੋ।
ਉਤਰ ਜਾਓ ਮੱਲੋ।
ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਹਾਂ ਉੱਥੇ ਜਿੱਥੇ ਆਪਣੇ ਪਿੰਡ ਦਾ ਹੁੰਦਾ ਲੰਗਰ, ਤੇ ਸਾਫ ਸਫਾਈ ਕਰਨ ਵਾਲੀ ਆ, ਤੁਸੀਂ ਦੇਖ ਸਕਦੇ ਹੋ ਹਨਾ, ਪੱਤੇ ਬਹੁਤ ਜ਼ਿਆਦੇ ਨੇ। ਤੇ ਇੱਧਰ ਮੁੰਡੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਆ ਗਏ ਤੇ ਉਹ ਦੇਖੋ ਉੱਧਰ ਲੱਗੇ ਪਏ ਨੇ ਤੇ ਸਾਰੇ ਮੁੰਡੇ ਆ ਗਏ। ਹੁਣ ਇੱਥੇ ਹੁੰਦਾ ਆਪਣੇ ਪਿੰਡ ਦਾ ਲੰਗਰ ਤੇ ਇੱਥੇ ਤੁਹਾਨੂੰ ਜਿਵੇਂ ਤੁਹਾਨੂੰ ਮੈਂ ਦੱਸਦਾ ਵੀ ਇਹ ਤੋਂ ਅੱਗੇ ਅੱਗੇ ਆਪਣੇ ਪਿੰਡ ਦਾ ਲੰਗਰ ਹੀ ਹੁੰਦਾ ਤੇ ਸੇਵਾਦਾਰ ਉਹ ਲੱਗੇ ਪਏ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਸੇਵਾਦਾਰ ਸੇਵਾਦਾਰ ਤੁਸੀਂ ਦੇਖ ਸਕਦੇ ਹੋ ਤਾਂ ਸਾਰੇ ਖੜੇ ਨੇ।
ਦੁਨੀਆ ਦੀ ਹਾਲ ਹੈ ਕੋਈ ਯਾਰ।
ਇਹਨੇ ਪਿੰਡ ਹੜੌਲੀ ਦੇ ਸੇਵਾਦਾਰ ਤੇ ਆਪਦੀ ਆਪਦੀ ਜ਼ਿੰਮੇਵਾਰੀ ਸਮਝ ਕੇ ਮੁੰਡੇ ਲੱਗੇ ਪਏ ਨੇ। ਤੇ ਦੇਖੋ ਤੁਸੀਂ, ਠੀਕ ਆ ਜੀ, ਸਾਰੇ ਸੇਵਾਦਾਰ।
ਪ੍ਰਧਾਨ ਵਰਗੇ ਤਾਂ ਉਹ ਲੱਗਣਗੇ।
ਪੱਤੇ ਬਹੁਤ ਜ਼ਿਆਦੇ ਨੇ। ਕਿਹੜੇ ਪਾਸੇ ਲੱਗੋਗੇ ਮੁੰਡਿਓ?
ਪੰਜ ਚਾਰ ਟਰਾਲੀਆਂ, ਤਿੰਨ ਚਾਰ ਟਰਾਲੀਆਂ ਫਰਕ ਬਾਜੀ ਲੱਗੇ।
ਲਓ ਜੀ,
ਹੋਰ ਅੱਛਾ, ਹੁਣ ਅੱਟ ਕੇ ਜਾਣਾ ਇਹ। ਹੋਰ ਬਾਈ,
ਤੇ ਉਹ ਹੁਣੀ ਅੱਟ ਕੇ ਜਾਵਾਂਗੇ ਜਦੋਂ ਹੁਣ ਆਏ ਆਪਾਂ।
ਇਹਨਾਂ ਨੂੰ ਆਪਾਂ ਭਰ ਦਿੰਦੇ ਇਹਦੇ ਨਾਲ ਯਾਰ। ਭਰੀ ਜਾਣਾ ਲਈ ਤਾਂ ਉਹਨੇ ਹੈਂ। ਓਏ ਸਕੀਮ ਠੀਕ ਹੈ ਬਾਈ, ਇਹ ਬਹੁਤ ਫਾਇਦਾ ਹੋਊ। ਐ
ਕੈਸ਼ੀਅਰ
ਦੇਖੀ ਬਾਈ ਜਵਾਨਾ, ਬਾਈ ਜਵਾਨਾ।
ਇੱਧਰ ਬਾਬੇ ਹੋਰੇ ਲੱਗੇ ਪਏ ਨੇ। ਹੜੌਲੀ ਪਿੰਡ ਦੇ ਸੇਵਾਦਾਰ ਹੈ ਜੀ ਇਹ। ਇੱਧਰ ਪ੍ਰਸ਼ਾਦਾ ਪਾਣੀ ਛਕ ਕੇ ਆ ਮੁੰਡੇ ਨੇ ਵੀ ਕਹੀ ਚੱਕ ਲਈ। ਆਹ ਖਾਲ ਭਰਨਾ। ਅੱਛਾ, ਆਹ ਨਵੀਂ ਬਣਾਈ ਹੈ ਹੈ ਉਹ
ਉਹ ਪਾਣੀ ਟੱਪਣ ਨੂੰ ਮੀਂਹ ਪੈ ਜਾਂਦੀ ਆ।
ਪਾਣੀ ਟੱਪਣ ਨੂੰ।
ਅੱਛਾ, ਟਰਾਲੀ ਆਈ ਜਾਂਦੇ ਬੈਕ ਲਾ ਕੇ। ਜੱਗੇ ਤੋਂ ਕੀ ਕਰਾਉਣਾ ਯਾਰ?
ਆ ਇੱਥੇ ਲਾਈਨ ਬਾਹਰ ਲੱਗ ਗਏ ਮੁੰਡੇ ਅੱਜ ਤਾਂ।
ਵਧੀਆ ਨਾ ਹੋ ਜੇ ਹੈ।
ਬਾਰੀ ਵੱਟੇ ਨਾਲ ਲੱਗ ਜਾਓ ਬਸ, ਭਰ ਦਾਂਗੇ ਹੁਣ। ਲਓ ਬਈ ਦੇਖੋ, ਹੁਣ ਆਪਾਂ ਕਰਦੇ ਆ ਸੇਵਾ ਤੇ ਬਾਕੀ ਦਾ ਆਪਾਂ ਬਣਾਉਣੇ ਆ ਫੇਰ। ਕੋਈ ਸੰਗਣ ਵਾਲੀ ਗੱਲ।
ਇਹ ਹਾਲੇ ਕਈ ਮਰੂੰਗਾ ਮੈਂ।
ਆਹ ਦੇਖੋ ਜੀ, ਪੱਤੇ ਬਹੁਤ ਜ਼ਿਆਦੇ ਨੇ ਤੇ ਸਾਰੇ ਲੱਗੇ ਪਏ ਨੇ, ਬਜ਼ੁਰਗ ਵੀ ਲੱਗੇ ਪਏ ਨੇ, ਨੌਜਵਾਨ ਮੁੰਡੇ ਵੀ ਲੱਗੇ ਪਏ ਨੇ, ਚਾਚੇ ਤਾਏ ਸਭ ਲੱਗੇ ਪਏ ਨੇ।
ਕੱਟਿਆ ਨਹੀਂ, ਕੱਟਿਆ ਨਹੀਂ।
ਤੇ ਇਹ ਤੋਂ ਬਾਅਦ ਦੀ ਵੀ ਤੁਹਾਨੂੰ ਦਿਖਾਵਾਂਗੇ, ਸਫਾਈ ਤੋਂ ਪਹਿਲਾਂ ਦੀ ਵੀਡੀਓ ਆ, ਇਹ ਤੋਂ ਬਾਅਦ ਵਾਲੀ ਵੀ ਤੁਹਾਨੂੰ ਇਹ ਤੋਂ ਬਾਅਦ ਦਿਖਾਵਾਂਗੇ।
ਲਓ ਜੀ, ਤੁਸੀਂ ਦੇਖ ਸਕਦੇ ਹੋ ਤੇ ਮੁੰਡਿਆਂ ਨੇ ਬਹੁਤ ਹਿੰਮਤ ਮਾਰੀ ਹੈ। ਤੇ ਆਹ ਦੇਖੋ ਤੁਸੀਂ, ਇੱਧਰ ਵੀ ਕਰਤੀ ਸਾਫ ਸਫਾਈ ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਕੀ ਸੀ ਤੇ ਹੁਣ ਕੀ ਹੈ। ਆਹ ਦੇਖੋ, ਬਹੁਤ ਹਿੰਮਤ ਮਾਰੀ ਆ ਮੁੰਡਿਆਂ ਨੇ, ਬਹੁਤ ਮਿਹਨਤ ਕੀਤੀ ਆ। ਤੇ ਆਹ ਦੇਖੋ ਜੀ, ਸਾਰੇ ਮੁੰਡਿਆਂ ਨੇ ਰਲ ਕੇ ਤੇ ਬਹੁਤ ਵਧੀਆ ਬਣਾਤਾ। ਤੇ ਇੱਥੇ ਖਾਲੀ ਸੀਗੀ ਜਿਹੜੀ, ਉਹ ਖਾਲੀ ਵੀ ਭਰਤੀ। ਤੇ ਬਾਕੀ ਤੁਹਾਨੂੰ ਵਿਸਾਖੀ ਵੇਲੇ ਫੇਰ ਇੱਥੇ ਦਿਖਾਵਾਂਗੇ ਵੀ ਜਦੋਂ ਪੜਾਅ ਲੱਗਿਆ ਹੋਇਆ। ਤੇ ਆਹ ਦੇਖੋ ਇੱਧਰ ਹੁਣ ਆਹ ਇੱਧਰ ਜਿਹੜੀ ਉਹ ਅੱਗੇ ਖਾਲੀ ਰਹਿੰਦੀ ਆ, ਉੱਥੇ ਤੱਕ ਟੈਂਕੀ ਤੱਕ ਇਹ ਭਰਨੀ, ਇੱਥੇ ਤੱਕ ਆਪਣਾ ਪੜਾਅ ਹੁੰਦਾ, ਇੱਥੋਂ ਲੈ ਕੇ ਤੇ ਉੱਥੇ ਤੱਕ। ਬਾਕੀ ਸਾਰੇ ਸੇਵਾਦਾਰ ਲੱਗੇ ਪਏ ਨੇ, ਬਣੇ ਰਹੋ ਬਲੌਗ ਨਾਲ ਤੇ ਸਪੋਰਟ ਕਰਿਓ। ਆਓ ਜੀ, ਹੁਣ ਅਸੀਂ ਟੇਕ ਕੇ ਆਉਣੇ ਮੱਥਾ, ਚੱਲੇ ਹਾਂ ਦਰਬਾਰ ਸਾਹਿਬ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਬਣੇ ਰਹੋ। ਤੇ ਤੁਹਾਨੂੰ ਦਿਖਾਉਣੇ ਆ ਵੀ ਹੁਣ ਕਿਵੇਂ ਪਿਆ ਇੱਥੇ। ਆਹ ਦੇਖੋ ਜੀ, ਉਦੋਂ ਇੱਥੇ ਕਿੰਨਾ ਮੇਲਾ ਹੁੰਦਾ, ਹੁਣ ਇੱਥੇ ਜਮਾਂ ਐ ਸੁੰਨ ਸਰਾਂ ਪਈ ਹੈ। ਤੇ ਬਾਰਾਂ ਤੇਰਾਂ ਤਰੀਕ ਨੂੰ ਇੱਥੇ ਦੇਖੋ ਤੁਸੀਂ ਕਿੰਨੀ ਸੰਗਤ ਹੋ ਜੂ। ਆ ਮੰਜੀ ਸਾਹਿਬ ਗੁਰੂ ਘਰ ਦੇਖੋ ਜੀ, ਇੱਧਰ ਹੁਣ ਇੰਨਾ ਕੁ ਮੇਲਾ ਬਸ ਇੱਥੇ ਥੋੜਾ ਜਿਹਾ। ਆਹ ਦੇਖ ਸਕਦੇ ਹੋ ਤੁਸੀਂ, ਹਜੇ ਦਾ ਸੰਗਤ ਵੀ ਥੋੜੀ ਹੈ। ਬਸ ਹੁਣ ਅੱਗੇ ਸੰਗਤ ਸੰਗਤ ਹੀ ਦਰਸ਼ਨ ਕਰਨ ਆਇਆ ਕਰੋ।
ਵੱਡੀ ਸਿੰਘ ਗੁਰੂ ਮਹਾਰਾਜ ਦੀ।
ਆਹ ਦੇਖੋ ਤੁਸੀਂ ਮੇਲਾ, ਮੇਰੇ ਨਾਲ ਆਹ ਚੱਲੇ ਨੇ ਤੇ ਆਹ ਚੱਲੇ ਨੇ ਤੇ ਇੱਕੋ ਮਗਰ ਆਉਂਦਾ। ਉਹ ਕਿੱਧਰ ਰਹਿ ਗਿਆ?
ਐ ਤੀ ਫੋਟੋ ਲੈ ਜਾਵਾਂਗੇ ਯਾਰ ਇੱਥੋਂ ਐਵੇਂ ਦੀ ਕੋਈ ਵੱਡੀ ਸੀਨਰੀ।
ਹੋਰ ਲੈ ਜੀ, ਆ ਬਾਬੇ ਹੋਰੀ ਆ ਗਏ ਇੱਧਰ। ਬਾਬਾ ਤੁਸੀਂ ਟੱਕਰੇ ਨਹੀਂ ਮੈਨੂੰ, ਟੱਕਰੇ ਨਹੀਂ ਹੈਗੇ। ਚੰਗਾ ਮੱਥਾ ਤਾਂ ਟੇਕ ਗਏ, ਮੈਂ ਟੇਕਿਆ। ਆ ਜਾਓ, ਕਹਿੰਦਾ ਮੁੰਡੇ ਚੱਲਾਂਗੇ। ਲਓ ਜੀ ਮੇਨ ਦਰਬਾਰ ਸਾਹਿਬ ਚ ਪਹੁੰਚ ਗਏ ਆਪਾਂ। ਬੇਬੇ ਆ ਗਈ ਸੀ ਮੂਹਰੇ।
ਐਂ ਦੀ ਬਾਤ ਕਰਦੇ ਆ ਨਾ।
ਐਂ ਚੱਲਾਂਗੇ ਯਾਰ, ਉਵੇਂ ਹੀ ਚੱਲਾਂਗੇ।
ਹੈ ਉਹ ਇੱਥੇ ਮਿੱਠੇ ਪਾਣੀ ਦੇ ਉਹ ਹੁੰਦੇ ਆ ਨਾ ਉਹ।
ਹਾਂ
ਉਹ ਤੁਰਿਆ ਹੋਣਾ।
ਸ਼ਬੀਲ ਹੌਲੀ ਹੋ ਜਾਓ, ਹੌਲੀ ਹੋ ਜਾਓ।
ਮੁੜ ਕੇ ਆ ਕੇ ਸਮੋਸੇ ਵੀ ਖਾਣੇ ਆ।
ਆ ਦੇਖੋ ਜੀ, ਜੋ ਜੋ ਇੱਥੇ ਆਏ ਹੋਏ ਨੇ ਉਹਨਾਂ ਦਾ ਪਤਾ ਹੋਊ ਵੀ ਕਿੰਨਾ ਇਕੱਠ ਹੁੰਦਾ ਇੱਥੇ। ਵੀ ਆਪਾਂ ਹੁਣ ਤੇ ਇੱਧਰ ਦੇਖੋ ਕਬੂਤਰ ਉੜਦੇ।
ਹੁਣ ਆਪਾਂ ਐ ਲੰਘ ਚੱਲਾਂਗੇ ਨਾ।
ਆਏਂ ਵੀ ਮੈਂ ਤੁਹਾਨੂੰ ਉੱਧਰ ਹੀ ਦੀ ਕਿਹਾ ਸੀ, ਮੈਂ ਉੱਧਰ ਹੀ ਚੱਲਾਂਗੇ,
ਚੱਲ ਤੂੰ ਫਿਰ ਕਹਿੰਦਾ ਐ ਚੱਲਾਂਗੇ ਚੱਲ।
ਫਿਰ ਮੈਂ ਚੱਲ ਨਹੀਂ ਬਾਗ ਚੱਲਦੇ ਆ। ਇੱਥੇ ਪੰਜ ਖੂੰਜਾ ਸਰੋਵਰ ਵੀ ਹੈ। ਲਓ ਜੀ ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਲਓ ਜੀ ਕਰੋ ਜੀ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ ਖੂਹ ਦੇ ਤੇ ਦਰਬਾਰ ਸਾਹਿਬ ਦੇ। ਤੇ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖ ਸਕਦੇ ਹੋ ਤੁਸੀਂ ਇਮਾਰਤਾਂ।
ਚੱਪਲਾਂ ਵਾਲੇ ਹੀ ਆ। ਲਓ ਜੀ, ਕਾਹਦਾ ਲੰਗਰ ਹੈ? ਸਮੋਸੇ, ਸਮੋਸਿਆਂ ਦਾ ਲੰਗਰ ਲਾਤਾ ਜੀ। ਹਾਂ, ਸਮੋਸਿਆਂ ਦਾ ਲੰਗਰ ਸਾਡੇ ਪਿੰਡਾਂ ਵਾਲਿਆਂ ਵੱਲੋਂ ਸੇਵਾਦਾਰਾਂ ਵਾਸਤੇ। ਆਹ ਦੇਖੋ ਜੀ, ਬ੍ਰੈਡਾਂ ਦਾ ਲੰਗਰ।
ਕੇਜਰੀਵਾਲ ਤਾਂ ਫਿਰ ਉਹ ਤੜਾਈ ਖੜੇ ਆ।
ਪਰਾਂਠੀ ਪਰਾਂਠੀ ਲਓ ਜੀ, ਲਓ। ਬਾਬਾ ਘਾਬਰਦੇ ਨਹੀਂ ਹੁੰਦੇ ਯਾਰ।
ਲਓ ਜੀ, ਹੁਣ ਸੁਹਾਗਾ ਮਾਰ ਕੇ ਕੰਮ ਕਰਤਾ ਕੰਪਲੀਟ ਤੇ ਹੁਣ ਇੱਥੋਂ ਪਾਉਣੇ ਆ ਚਾਲੇ ਤੇ ਚੱਲੇ ਆ। ਹੁਣ ਸਾਰੀ ਸੰਗਤ ਚੱਲੀ ਆ ਫੇਰ ਪਿੰਡ ਨੂੰ।
ਹੈਲੋ ਕਰੀ ਜਾਂਦਾ।
ਐਂ ਕਿਵੇਂ ਹੋਈ ਜਾਂਦੇ ਬਾਈ?
ਲਓ ਜੀ, ਹੁਣ ਅਸੀਂ ਚੱਲੇ ਆ ਵਾਪਸ ਪਿੰਡਾਂ ਨੂੰ। ਲੈ ਜਕਾਰਾ ਲਾ ਦੇ ਚੋਪਰਾ, ਜਕਾਰਾ ਲਾ ਦੇ ਛੇਤੀ ਛੇਤੀ, ਜਕਾਰਾ ਲਾ ਦੇ ਜਗਮੀਤ। ਓ ਜਕਾਰਾ ਲਾ ਦੇ ਬਾਈ ਮੜ ਕੇ। ਸਤਿ ਸ੍ਰੀ ਅਕਾਲ। ਲਓ ਜੀ, ਸੇਵਾਦਾਰਾਂ ਵਾਸਤੇ ਫੇਰ ਸੇਵਾ ਹੋ ਗਈ। ਉਹਦੇ ਪਏ ਨੇ। ਲਓ ਜੀ, ਸਪੋਰਟ ਕਰਿਓ।